ਭਵਿੱਖਤ ਪੁਰਾਣ ਦੇ ਵਿੱਚ 28ਵਾਂ ਅਧਿਆਇ ਆਉਂਦਾ ਹੈ ਭਵਿੱਖਤ ਪੁਰਾਣ ਦਾ, ਉਹਦੇ 33ਵੇਂ ਸ਼ਲੋਕ ਤੋਂ ਲੈ ਕੇ ਤੇ 44 ਸ਼ਲੋਕ ਤੱਕ ਸਿਰਫ ਗੁਰੂ ਨਾਨਕ ਦੇ ਆਉਣ ਦਾ ਹੀ ਲਿਖਿਆ ਹੋਇਆ ਹੈ। 33ਵੇਂ ਸ਼ਲੋਕ ਤੋਂ ਤੇ 44ਵੇਂ ਸ਼ਲੋਕ ਤੱਕ 28ਵਾਂ ਅਧਿਆਇ ਹੈ। ਮੈਂ ਉਹਦਾ ਥੋੜਾ ਜਿਹਾ ਵਿਚਾਰ ਸਤਿਪੁਰਸ਼ ਵੀ ਸੁਣਾਇਆ ਕਰਦੇ ਸਨ, ਤੁਹਾਡੇ ਅੱਗੇ ਰੱਖਦੇ ਹਾਂ ਕਿ ਏਵੰ ਬੈ ਧਰਮ ਪ੍ਰਚਰਿਆ ਜਦਾ ਕਲੋ, ਜਿਸ ਵੇਲੇ ਧਰਮ ਦੀ ਅਤ ਹਾਨੀ ਹੋਣੀ ਸ਼ੁਰੂ ਹੋ ਜਾਊਗੀ, ਧਰਮ ਦੀ ਕੋਈ ਗੱਲ ਸੁਣਨ ਵਾਲਾ ਨਾ ਰਹੂਗਾ, ਧਰਮ ਦੇ ਅੱਖਰਾਂ ਨੂੰ ਮੇਟਣ ਤੱਕ ਜਾਣਗੇ, ਧਰਮ ਦੇ ਹਰ ਰਾਹ ਦੇ ਵਿੱਚ ਕੰਡੇ ਖੜੇ ਕਰਨ ਵਾਲੇ ਲੋਕ ਹੋਣਗੇ। ਨਹੀਂ ਧਰਮ ਦੀ ਹਰ ਗੱਲ ਕਰਨ ਦੇ ਉੱਤੇ ਜਿਸ ਵੇਲੇ ਮਨਾਹੀ ਲਾਗੂ ਹੋ ਜਾਏਗੀ, ਏਵੰ ਵੈ ਧਰਮ ਪ੍ਰਚਰਿਆ ਜਦਾ ਕਲੂ, ਜਦੋਂ ਇਤਨਾ ਕਲਯੁਗ ਆਪਣਾ ਪ੍ਰਭਾਵ ਪਾ ਦੇਵੇਗਾ, ਤਦਾ ਵੈ ਲੋਕ ਰਖਿਆਰਥੰ, ਉਸ ਵੇਲੇ ਇੰਨੀ ਜਿਹੜੀ ਮਲੀਨਤਾ ਹੀ ਵੇਲ ਬਣ ਜੂਗੀ, ਜਿਤਨੀ ਕੁ ਮਨਾਂ ਦੇ ਵਿੱਚ ਬੇਚੈਨੀ ਹੋ ਜੂਗੀ। ਔਰ ਜਿਸ ਸਮੇਂ ਨੂੰ ਲਿਖਿਆ ਕਲ ਕਾਤੀ ਰਾਜੇ ਕਸ਼ਾਈ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਾਹੀ ਕਹਿ ਚੜਿਆ। ਕਿ ਜਿਸ ਵੇਲੇ ਐਂ ਲੱਗੂਗਾ ਖਣੀ ਖੁਦਾ ਕੋਈ ਚੀਜ਼ ਹੈ ਹੀ ਨਹੀਂ, ਚਾਨਣ ਕੋਈ ਚੀਜ਼ ਹੈ ਹੀ ਨਹੀਂ ਇਸ ਦੁਨੀਆ ਦੇ ਵਿੱਚ, ਗਿਆਨ ਕੋਈ ਚੀਜ਼ ਹੈ ਹੀ ਨਹੀਂ ਹੈ। ਇਹੋ ਜਿਹੀ ਮਲੇਸ਼ਤਾਨੀ ਬੁੱਧੀਆਂ ਦੇ ਨਾਲ ਜਿਸ ਵੇਲੇ ਅਤਿਅੰਤ ਸੰਸਾਰ ਭਰ ਜਾਵੇਗਾ, ਔਰ ਉਸ ਵੇਲੇ ਕੋਈ ਪੀਰ ਪੈਗੰਬਰ ਔਲੀਆ ਕਿਸੇ ਵੀ ਧਰਮ ਦਾ ਹੋਵੇ, ਸਭ ਉਹਦੀ ਦਰਗਾਹ ਤੋਂ ਆਉਂਦੇ ਨੇ, ਪਰ ਇਤਨਾ ਕਿ ਇਸ ਧਰਤੀ ਤੇ ਬੋਝ ਬਣ ਜਾਵੇਗਾ ਜਿਸ ਨੂੰ ਚੁੱਕਣ ਦੇ ਵਾਸਤੇ ਕੋਈ ਵੀ ਉਸ ਵੇਲੇ ਆਪਣਾ ਸਿਰ ਨਹੀਂ ਦੇ ਸਕਦਾ ਸੀ, ਤਿਆਰ ਨਹੀਂ ਹੋਊਗਾ। ਨਹੀਂ, ਇਹ ਸਾਡੇ ਵਾਸਤੇ ਨਹੀਂ, ਆਮ ਦੀ ਗੱਲ ਨਹੀਂ। ਜਦੋਂ ਅਵਤਾਰਾਂ ਨੇ ਵੀ ਹੱਥ ਖੜੇ ਕਰ ਦਿੱਤੇ ਨੇ, ਉਸ ਸਮੇਂ ਨੂੰ ਇਹਨਾਂ ਭਵਿੱਖਤ ਵਚਨਾਂ 'ਚ ਲਿਖਿਆ ਹੈ ਕਿ ਉਸ ਵੇਲੇ ਫਿਰ ਖੁਦਾ ਨੂੰ ਆਪ ਆਉਣਾ ਪਊਗਾ।
ਏਵੰ ਬੈ ਧਰਮ ਪ੍ਰਚਰਿਆ ਜਦਾ ਕਲੂ ਤਦਾ ਵੈ ਲੋਕ ਰਖਿਆਰਥੰ। ਇਹ ਹਾਏ ਕਰਲਾਪ ਨੂੰ ਮੇਟਣ ਦੇ ਵਾਸਤੇ ਪਈ ਤੇ ਧਰਤੀ ਦਾ ਬੋਝ ਜਿਹੜਾ ਪਾਪਾਂ ਨਾਲ ਭਰ ਜਾਊ, ਮਲੇਸ਼ ਦੁਨੀਆ ਹਰ ਪੈਰ ਦੇ ਉੱਤੇ ਉਹਨਾਂ ਦੀ ਸੋਚ ਦੇ ਅਨੁਸਾਰ ਅਨੇਕਾਂ ਪਾਪ ਵਰਤਣਗੇ, ਕਿਉਂਕਿ ਪਾਪਾਂ ਨਾਲ ਸੋਚ ਭਰੀ ਹੈ ਤੇ ਪੈਰ ਕਿੱਥੇ ਆਉਣਾ, ਧਰਤੀ ਤੇ ਆਉਣਾ। ਇਸ ਸਾਰੀ ਹੀ ਮਲੀਨਤਾਈ ਨੂੰ ਚੁੱਕਣ ਵਾਸਤੇ ਬਹੁਤ ਵੱਡਾ ਇਹ ਕੰਮ, ਆਮ ਤਾਂ ਹੈ ਨਹੀਂ ਹੈ। ਸਾਡੇ ਕੋਲੋਂ ਤਾਂ ਇੱਕ ਦੇ ਅੰਦਰ ਦਾ ਮਲੇਸ਼ਤਾਨਾ ਨਹੀਂ ਖਤਮ ਹੁੰਦਾ ਹੈ, ਤੇ ਕੁੱਲ ਸ੍ਰਿਸ਼ਟੀ ਨੂੰ ਥੰਮ ਦੇਣਾ ਇਹ ਕੋਈ ਆਮ ਗੱਲ ਨਹੀਂ ਹੈ ਰਾਜੇ। ਤਦਾ ਵੈ ਲੋਕ ਰਖਿਆਰਥੰ ਮਾਲੇਸ਼ਨ ਨਾਸ਼ ਹੇਤਵੇ, ਤੇ ਇਹਨਾਂ ਮਲੇਸ਼ ਬੁੱਧੀਆਂ ਦਾ ਨਾਸ਼ ਕਰਨ ਵਾਸਤੇ, ਮਲੇਸ਼ ਤਾਨਾ ਨਾਸ਼ ਹੇਤਵੇ ਪੱਛਮ ਤੋਂ ਸ਼ੁਭੰਗ ਦੇਸੇ ਬੇਦੀ ਬੰਚੇਸ ਨਾਨਕੋ ਭਵਿੱਖਤ ਪ੍ਰਾਣ। ਉਦੋਂ ਪੱਛਮ ਸ਼ੁਭ ਦੇਸ਼ ਦੇ ਵਿੱਚ ਬੇਦੀ ਵੰਸ਼ ਦੇ ਵਿੱਚ ਗੁਰੂ ਨਾਨਕ ਦੀ ਜੋਤ ਖੁਦਾ ਰੂਪ ਆਏਗੀ।